ਯੂਟਿਊਬ ਤੇ ਪਾਓ ਗੜਿਆਂ ਦੀ ਬਣਾ ਕੇ।
ਹਾਂਜੀ, ਸਭ ਨੂੰ ਜੈ ਮਸੀਹ ਦੀ। ਹੋਰ ਜੀ ਕੀ ਹਾਲ ਆ? ਆ ਵੇਖੋ, ਬਹੁਤ ਤੇਜ਼ ਹੈ ਜੋਗੇ ਵਾਲੇ ਦੇ ਵਿੱਚ ਮੀਂਹ ਔਰ ਗੜੇ ਵੀ ਪੈ ਰਹੇ ਆ। ਚਲੋ ਪ੍ਰਭੂ ਦਇਆ ਕਰੇ, ਕੁਦਰਤ ਦੇ ਰੰਗ ਆ। ਵੈਸੇ ਬਾਹਰ ਫਸਲ ਵੀ ਹੈ ਜੋ ਉਹ ਕਾਫੀ ਹੁਣ ਸਿੱਟੇ ਸੁੱਟੇ ਨਿਕਲੇ ਆ। ਚਲੋ ਪ੍ਰਮਾਤਮਾ ਖੈਰ ਕਰੇ, ਪਰ ਗੜੇ ਬਹੁਤ ਪੈ ਰਹੇ ਆ ਜੀ ਜੋਗੇ ਵਾਲੇ ਦੇ ਵਿੱਚ। ਇਸ ਟਾਈਮ ਮੈਂ ਚਰਚ ਦੇ ਵਿੱਚ, ਐਸਡੀਏ ਚਰਚ ਦੇ ਵਿੱਚ ਆ, ਪਰ ਗੜੇ ਕਾਫੀ ਪੈ ਰਹੇ, ਕਾਫੀ ਜ਼ਿਆਦੇ। ਇਹ ਆ ਜਾਣੇ ਗੜੇ ਜ਼ਿਆਦੇ। ਆਹ ਵੇਖੋ ਜੀ, ਗੜੇ ਹੀ ਗੜੇ। ਚਲੋ ਸਾਰੇ ਜਣੇ, ਜਿੰਨੇ ਵੀ ਜਣੇ ਆ, ਦੁਆ ਕਰੋ ਕਿ ਰੱਬ ਇਦਾਂ ਦੀ ਕਰੋਪੀ ਤੋਂ ਬਚਾਵੇ।
ਤੋਜੀ ਤੋਜੀ ਸਾਡਾ ਨੱਚਣੇ ਟੱਪਣ ਲੱਗਾ ਸ਼ਹਿਰ।
ਇਧਰ ਵੇਖ ਲਓ ਜੀ। ਆਹ ਜਦੋਂ ਕੈਮਰਾ ਪਿੱਛੇ ਨੂੰ ਕਰਨਾ ਹੁੰਦਾ, ਉਦੋਂ ਕੀ ਕਰਨਾ ਪੈਂਦਾ? ਗੜੇ ਬਹੁਤ ਪੈ ਰਹੇ ਆ ਜੀ ਔਰ ਮੀਂਹ ਵੀ ਕਾਫੀ ਤੇਜ਼ ਆ।
ਮੇਰੇ ਮੂੰਹ 'ਚ ਹੀ ਚਲ ਪਿਆ ਏ।
ਇਹ ਕਰੂਗੀ ਠੰਡ ਪੂਰੀ ਹੈ, ਦੁਬਾਰਾ ਲਿਆਓ।
ਵਾਹ, ਅੰਕਲ ਜੀ।
ਦੇਖੋ, ਗੜੇ ਬਹੁਤ ਆ ਜੀ,
ਮੇਰਾ ਕੱਲ ਜੋਈ।
ਬਹੁਤ ਜ਼ਿਆਦਾ ਗੜੇ।
ਪਾਣੀ ਕਹਿੰਦੀ ਅੰਤ ਦੇ ਦਿਨਾਂ 'ਚ ਜਿਹੜੇ ਗੜੇ ਪੈਣੇ, ਮਣ ਮਣ ਦਾ ਗੜਾ ਪੈਣਾ ਚਾਲੀ ਕਿਲੋ ਦਾ, ਕੀ ਬਣੂਗਾ?
ਆਹ ਤਾਂ ਕੁਝ ਵੀ ਨਹੀਂ ਹੈ ਗੜੇ, ਪਰ ਜਿਹੜੇ ਆਖਰੀ ਸਮੇਂ ਵਿੱਚ ਪਾਦਰੀ ਸਾਹਿਬ ਕਹਿੰਦੇ ਗੜੇ ਪੈਣਗੇ, ਮਣ ਮਣ ਦਾ ਗੜਾ ਪਊਗਾ।
ਆਹ ਚੀਜ਼ ਹੈ ਜਿਹੜੀ ਨਾ,
ਸੋ ਵੀਡੀਓ ਨੂੰ ਸਾਰੇ ਜਣੇ ਲਾਇਕ, ਸ਼ੇਅਰ ਤੇ ਜਿਹੜੀ ਐਂਡ ਤੱਕ ਜ਼ਰੂਰ ਵੇਖਿਓ। ਸਭ ਨੂੰ ਜੈ ਮਸੀਹ ਦੀ।